Tiwana Radio ਦੇ ਸਤਿਕਾਰਤ ਸਰੋਤਿਓ, ਲਓ ਇਸ ਵਕਤ ਆਪਣਾ ਹੁਸ਼ਿਆਰਪੁਰ ਦਸੂਹਾ ਤੋਂ ਜੁੜੇ ਨੇ ਐਡਵੋਕੇਟ ਰਾਜਨ ਸੈਣੀ ਸਾਹਿਬ। ਸੈਣੀ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਹਾਂਜੀ Tiwana ਸਾਹਿਬ, ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜੀ ਤੁਕਬੰਦੀ ਹੈ ਜੀ, ਉਹਦਾ ਸਿਰਲੇਖ ਹੈ ਚੌਥੀ ਵਾਰ।
ਜੀ।
ਹਾਂਜੀ ਜੀ, ਬੜਾ ਜ਼ੋਰ ਲਗਾਇਆ ਸੀ, ਬਠਿੰਡੇ ਜਾਲ ਵਿਛਾਇਆ ਸੀ, ਮਲੂਕਾ ਭਵਿਸ਼ਣ ਬਣਾਇਆ ਸੀ, ਲੱਖਾ ਵੀ ਅਜਮਾਇਆ ਸੀ, ਸਤਿਗੁਰ ਲਾਈ ਬੇੜੀ ਪਾਰ, ਹਰਸਿਮਰਤ ਜਿੱਤ ਗਏ ਚੌਥੀ ਵਾਰ।
ਹੂੰ। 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 ਹੂੰ।
ਢਾਈ ਕਿੱਲੇ ਤੇ ਮੋਟਰ ਲਾਈ ਜਦ ਅਕਾਲੀ ਸਰਕਾਰ ਬਣਾਈ, ਆਟਾ ਦਾਲ ਸਕੀਮ ਲਿਆਏ, ਸੇਵਾ ਕੇਂਦਰ ਬਹੁਤ ਬਣਾਏ, ਬੇਰੁਜ਼ਗਾਰ ਨੌਕਰੀਆਂ ਤੇ ਲਾਏ, ਕੰਮ ਕੀਤੇ ਬੇਸ਼ੁਮਾਰ, ਬੀਬੀ ਜਿੱਤ ਗਈ ਚੌਥੀ ਵਾਰ।
ਹੂੰ। ਹੂੰ। ਹੂੰ।
ਬਠਿੰਡੇ ਏਮਜ਼ ਬਣਾਇਆ, ਸੜਕਾਂ ਦਾ ਜਾਲ ਵਿਛਾਇਆ, ਮੰਡੀਆਂ ਨੂੰ ਪੱਕਾ ਕਰਾਇਆ, ਬਿਜਲੀ ਚੌਵੀ ਘੰਟੇ ਹੋਏ ਬਹੁਤ ਸੁਧਾਰ ਤੇ ਬੀਬੀ ਜਿੱਤ ਗਈ ਚੌਥੀ ਵਾਰ।
ਹੂੰ।
ਜਦ ਕਾਲੇ ਕਾਨੂੰਨ ਸੀ ਆਏ, ਆਪਾਂ ਪਹਿਲਾਂ ਜਾਇਜ਼ ਠਹਿਰਾਏ, ਜਦ ਕਿਸਾਨ ਗੱਲ ਨੂੰ ਆਏ, ਪੰਜਾਬ ਲਈ ਕੁਰਸੀ ਦਿੱਤੀ ਵਾਰ ਤੇ ਬੀਬੀ ਜਿੱਤ ਗਈ ਚੌਥੀ ਵਾਰ।
ਹੂੰ। ਹੂੰ। ਹੂੰ।
ਸੱਚੇ ਸੌਦੇ ਨਾਲ ਲਾਈ ਸੀ ਜੋ ਯਾਰੀ, ਗਲਤੀ ਹੋ ਗਈ ਬਹੁਤ ਹੀ ਭਾਰੀ, ਨੱਬੇ ਲੱਖ ਦੇ ਦੇਤੇ ਇਸ਼ਤਿਹਾਰ, ਉੱਪਰੋਂ ਬੇਅਦਬੀ ਦੇ ਦੋਸ਼ਾਂ ਦਾ ਪ੍ਰਚਾਰ, ਅਕਾਲੀ ਅਸੈਂਬਲੀ ਗਏ ਜੀ ਹਾਰ, ਪਰ ਬੀਬੀ ਜਿੱਤ ਗਈ ਚੌਥੀ ਵਾਰ।
ਹੂੰ। ਹੂੰ। ਹੂੰ।
ਹੁਣ ਕੇਂਦਰ ਦਾ ਕੀ ਕਰਨਾ, ਜਿਸ ਦਾ ਪੰਜਾਬ ਬਿਨਾਂ ਨਹੀਂ ਸਰਨਾ।
ਹੂੰ।
ਪਾਤੀ ਪੰਥ 'ਚ ਐਸੀ ਦਰਾਰ, ਅਕਾਲੀ ਬਾਰਾਂ ਗਏ ਜੀ ਹਾਰ, ਕਹਿੰਦੇ ਪ੍ਰਧਾਨ ਹੀ ਜ਼ਿੰਮੇਵਾਰ, ਸੈਣੀ ਬਹਿ ਕੇ ਕਰੋ ਵਿਚਾਰ, ਹੋ ਜੋ ਵੀਹ ਸੌ ਸਤਾਈ ਲਈ ਤਿਆਰ, ਪਰ ਅੱਜ ਬੀਬੀ ਜਿੱਤ ਗਈ ਚੌਥੀ ਵਾਰ, ਬੀਬੀ ਜਿੱਤ ਗਈ ਚੌਥੀ ਵਾਰ।
ਜੀ। ਜੀ। ਹੂੰ।
ਧੰਨਵਾਦ ਜੀ, ਮਿਹਰਬਾਨੀ।
ਮਿਹਰਬਾਨੀ, ਮਿਹਰਬਾਨੀ, ਧੰਨਵਾਦ ਜੀ। ਸੋ ਦੋਸਤੋ, ਇਹ ਸਨ ਐਡਵੋਕੇਟ ਰਾਜਨ ਸੈਣੀ ਸਾਹਿਬ। ਸੋ ਪੇਸ਼ ਕਰ ਰਹੇ ਸਨ ਕਵਿਤਾ ਚੌਥੀ ਵਾਰ, ਸੋ ਸਿਆਸੀ ਕਟਾਕਸ਼ ਹੈ ਵੀ। ਸੋ ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਸੀਂ ਲਾਈਵ ਸੁਣਦੇ ਹੋ। ਇਹਨਾਂ ਪ੍ਰੋਗਰਾਮਾਂ ਦਾ ਲਾਈਵ ਦਾ ਲਿੰਕ ਜਾਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਨੰਬਰ, ਕੋਈ ਜਾਣਕਾਰੀ ਦੇਣੀ ਹੈ, ਅਠਾਨਵੇਂ ਸੌ ਸੱਤ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਤੁਸੀਂ ਵੀ ਆਪਣੇ ਜਜ਼ਬਾਤ, ਖਿਆਲਾਤ ਇਹਨਾਂ ਤਰੰਗਾਂ ਦੇ ਰਾਹੀਂ ਸਾਡੇ ਸਰੋਤਿਆਂ ਤੱਕ ਪਹੁੰਚਾ ਸਕਦੇ ਹੋ।